ਸਾਡੇ ਕੋਲ ਕੋਈ ਇੰਨਾ ਟਾਈਮ ਨਹੀਂ ਹੈਗਾ, ਨਾ ਕਿਸੇ ਕਿਸਾਨ ਵੀਰ ਕੋਲ। ਅੱਜ ਇਸ ਗੰਦੀ ਸਰਕਾਰ ਨੇ, ਇਸ ਬੇਗੈਰਤ ਸਰਕਾਰ ਨੇ, ਆਹ ਸਾਡੇ ਮੇਰੇ ਵੀਰ ਜਿਹੜੇ ਆ, ਆਹ ਮੇਰੀਆਂ ਸਿਰਫ ਭੈਣਾਂ ਖਲੋਤੀਆਂ ਨੇ, ਸਿਕਿਉਰਿਟੀ ਵਾਲੇ ਜਿੰਨੇ ਆ, ਇੱਕ ਉਹ ਸਮਾਂ ਸੀ ਜਦੋਂ ਸਰਕਾਰ ਨੇ, ਸੈਂਟਰ ਸਰਕਾਰ ਨੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ, ਜਦੋਂ ਦੇਸ਼ ਦੇ ਵਿੱਚ ਅੰਨ ਨਹੀਂ ਸੀ ਪੂਰਾ ਹੁੰਦਾ। ਉਹ ਇੱਕ ਟਾਈਮ ਸੀ ਜਦੋਂ ਸ਼ਨੀਵਾਰ ਦੇ ਦਿਨ ਸਾਰੇ ਹੋਟਲ ਤੇ ਢਾਬੇ ਸ਼ਾਮ ਨੂੰ ਬੰਦ ਕੀਤੇ ਜਾਂਦੇ ਸਨ ਅਤੇ ਬਾਹਰ ਦੇ ਮੁਲਕਾਂ ਤੋਂ ਅਨਾਜ ਮੰਗਾਇਆ ਜਾਂਦਾ ਸੀ। ਉਦੋਂ ਸਰਕਾਰ ਨੇ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਦਿੱਤਾ ਸੀ। ਅੱਜ ਉਹ ਨਾਅਰਾ ਜਿਹੜਾ ਉਹ ਸਾਡੇ ਜਵਾਨ ਤੇ ਸਾਡੇ ਕਿਸਾਨਾਂ ਨੂੰ ਆਪਸ ਵਿੱਚ ਲੜਾਉਣ ਦਾ ਕੰਮ ਇਹ ਸਰਕਾਰਾਂ ਕਰ ਰਹੀਆਂ ਨੇ। ਆਹ ਸਾਡੇ ਪੁੱਤਰ ਨੇ, ਸਾਡੇ ਧੀਆਂ ਨੇ, ਸਾਡੇ ਭਰਾ ਨੇ, ਸਾਡੇ ਭਤੀਜੇ ਨੇ ਜਿਹੜੇ ਸਿਕਿਉਰਿਟੀ ਫੋਰਸ ਦੇ ਵਿੱਚ ਦੇਸ਼ ਦੀ ਰਾਖੀ ਕਰਦੇ ਆ, ਅਮਨ ਕਾਨੂੰਨ ਦੀ ਵਿਵਸਥਾ ਨੂੰ ਬਣਾ ਕੇ ਰੱਖਦੇ ਆ। ਆਹ ਸਾਡਾ ਕਿਸਾਨ ਆ ਜਿਹੜਾ ਦਿਨ ਰਾਤ ਇੱਕ ਕਰਕੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਤੇ ਦੇਸ਼ ਵਾਸਤੇ ਅਨਾਜ ਪੈਦਾ ਕਰਦਾ, ਦੇਸ਼ ਵਾਸਤੇ ਦੁੱਧ ਪੈਦਾ ਕਰਦਾ, ਦੇਸ਼ ਵਾਸਤੇ ਸਬਜ਼ੀਆਂ ਪੈਦਾ ਕਰਦਾ, ਦੇਸ਼ ਵਾਸਤੇ ਫਰੂਟ ਪੈਦਾ ਕਰਦਾ। ਅੱਜ ਉਹਨਾਂ ਨੂੰ ਪੁੱਤਰਾਂ ਨੂੰ ਔਰ ਪਿਓ ਨੂੰ ਆਪਸ ਵਿੱਚ ਇਹ ਸਰਕਾਰ ਨੇ ਆਹਮੋ ਸਾਹਮਣੇ ਖੜ੍ਹਾਤਾ। ਦੇਖ ਲਓ, ਆਹ ਮੇਰੇ ਵੀਰ ਨੇ, ਆਹ ਸਾਡੇ ਪੁੱਤ ਭਤੀਜੇ ਨੇ ਜਿਹੜੇ ਸਿਕਿਉਰਿਟੀ ਫੋਰਸ ਦੇ ਵਿੱਚ ਖੜ੍ਹੇ ਆ। ਆਹ ਸਾਡੇ ਕਿਸਾਨ ਨੇ, ਇਹ ਜਿਹੜੇ ਇਹਨਾਂ ਦੇ ਬਾਪ ਨੇ ਜਾਂ ਚਾਚੇ ਨੇ ਜਾਂ ਬਾਬੇ ਨੇ, ਇਹਨਾਂ ਨੂੰ ਜੈ ਜਵਾਨ ਤੇ ਜੈ ਕਿਸਾਨ ਨੂੰ ਆਪਸ ਵਿੱਚ ਇਹ ਛਿੱਤਰੋ ਛਿੱਤਰੀ ਕਰਾਉਣ ਦਾ ਇਹ ਸਰਕਾਰਾਂ ਨੇ ਕੰਮ ਕੀਤਾ, ਐਡਾ ਵੱਡਾ ਪਾੜਾ ਪਾਇਆ। ਜਿਹੜੇ ਦੇਸ਼ ਦੇ ਲੋਕ ਅੱਜ ਬੜੀ ਸ਼ਾਂਤੀ ਦੇ ਨਾਲ, ਕੋਈ ਕਿਸੇ ਦੇ ਹੱਥੋਂ ਮੱਥੀ ਨਹੀਂ ਪੈਣਾ, ਨਾ ਅਸੀਂ ਕੋਈ ਬਹੁਤਾ ਕੁਝ ਕਰਨਾ, ਹੁੱਲੜਬਾਜ਼ੀ ਨਹੀਂ ਕਰਨੀ।
ਚੂੰ ਕਾਰ ਅਜਾਂ ਹਮ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ। ਜਿਹੜੇ ਜਿੰਦਾ ਦਿਲ ਕਿਸਾਨ ਵੀਰ ਆਏ ਹੈ, ਤਹਿ ਦਿਲੋਂ ਧੰਨਵਾਦ ਉਹਨਾਂ ਦਾ। ਸ਼ੁਭਕਰਨ ਸ਼ਹੀਦ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ੁਭਕਰਨ ਸ਼ਹੀਦ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ੁਭਕਰਨ ਸ਼ਹੀਦ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸ਼ੁਭਕਰਨ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਸ਼ੁਭਕਰਨ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਸ਼ੁਭਕਰਨ ਦੇ ਕਾਤਲਾਂ ਨੂੰ ਫਾਂਸੀ ਦਿਓ! ਫਾਂਸੀ ਦਿਓ, ਫਾਂਸੀ ਦਿਓ! ਇਹ ਕਿਸਾਨ ਵੀਰੋ, ਜਿਹੜਾ ਅੱਜ ਦਾ ਤਾਮਝਾਮ ਦੇਖ ਕੇ ਕੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਹਿੰਦੁਸਤਾਨ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਅਲੱਗਾ ਅਲੱਗਾ ਹੋਣ ਦੇ ਇੱਕ ਡਰਾਮੇ ਦਿਖਾਉਂਦੀ ਹੋਵੇ?
ਕਿ ਜਿਸ ਤਰ੍ਹਾਂ ਕਿਸਾਨਾਂ ਦੇ ਜਿਹੜੇ ਸਾਡੇ ਵੀਰ ਆਏ ਨੇ, ਉਹ ਇਹ ਸੋਚਦੇ ਆ ਕਿ ਕਿਸਾਨਾਂ ਦਾ ਉਹਨਾਂ ਤੇ ਪਰਛਾਵਾਂ ਵੀ ਨਾ ਪਵੇ, ਨਾ ਉਹ ਕਿਸਾਨਾਂ ਨੂੰ ਦਿਸੇ ਤੇ ਨਾ ਕਿਸਾਨ ਉਹਨਾਂ ਨੂੰ ਦਿਸੇ। ਸੋ ਮੇਰੇ ਵੀਰੋ, ਇਹ ਹੁੰਦੀਆਂ ਜਿਹੜੀਆਂ ਆਪਾਂ ਹਰ ਇੱਕ ਸਟੇਜ ਤੋਂ ਗੱਲਾਂ ਕਰਦੇ ਆ ਕਿ ਇਹ ਜਿਹੜੇ ਲੋਕ ਨੇ, ਇਹ ਤੁਹਾਨੂੰ ਅਲੱਗਾ ਅਲੱਗਾ ਕਰਕੇ, ਤੁਹਾਨੂੰ ਵੱਖ-ਵੱਖ ਕਰਕੇ, ਜਿਵੇਂ ਸਾਮ ਦਾਮ ਦੰਡ ਭੇਦ ਰਾਜਨੀਤੀ ਦੇ ਚਾਰ ਪੈਰ ਨੇ ਮੇਰੇ ਵੀਰੋ, ਸਾਡੇ ਵਿੱਚ ਪਾਲੋ ਤੇ ਰਾਜ ਕਰੋ ਵਾਲੀ ਸਥਿਤੀ ਪੈਦਾ ਕਰਕੇ ਸਾਨੂੰ ਅਲੱਗਾ ਅਲੱਗਾ ਕਰਕੇ ਸਾਡੇ ਹੀ ਕਿਸੇ ਵੀਰ ਨੂੰ, ਮੈਨੂੰ ਪਤਾ ਲੱਗਿਆ ਕਿ ਕੱਲ੍ਹ ਕੋਈ ਰਿੰਕੂ ਮਹਿਣੇ ਤੋਂ ਜਿਨ੍ਹਾਂ ਨੇ bjp ਜੁਆਇਨ ਕੀਤੀ ਹੈ, ਉਹ ਇੱਕ ਛੋਟੇ ਕਿਸਾਨ ਦਾ ਪੁੱਤਰ ਹੈ, ਮਹਿਣਾ ਪਿੰਡ ਮੇਰੇ ਬਿਲਕੁਲ ਨੇੜੇ ਹੈ। ਤਾਂ ਜਿਹੜੇ ਇਹ ਇਸ ਤਰ੍ਹਾਂ ਦੇ ਕੰਮ ਪੇਡ ਵਰਕਰਾਂ ਰਾਹੀਂ ਕਰਾਉਂਦੇ ਆ ਔਰ ਇਹੋ ਜਿਹੇ ਕੰਮ ਕਰਦੇ ਆ ਸਾਨੂੰ ਪਾੜਨ ਲਈ, ਮੈਂ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਾਂਗਾ ਕਿ ਯਾਰ ਗੁਰੇਜ਼ ਕਰੋ, ਜਥੇਬੰਦਕ ਢਾਂਚਿਆਂ ਦੇ ਨਾਲ ਆਓ, ਜਥੇਬੰਦਕ ਢਾਂਚੇ ਨੂੰ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰੀਏ ਤਾਂ ਕਿ ਸਾਡੀ ਗਿਣਤੀ ਹੈ ਜਿਹੜੀ, ਉਹ ਗਿਣਤੀ ਪੂਰੀ ਹੋਵੇ। ਤਾਂ ਉਸ ਗਿਣਤੀ ਦੀ ਪੂਰੀ ਹੋਣ ਨਾਲ ਜਿਹੜਾ ਸਾਡਾ ਮਕਸਦ ਸੀ ਅੱਜ, ਜੇ ਸਾਡੀ ਗਿਣਤੀ ਪੂਰੀ ਹੁੰਦੀ ਹੈ ਤਾਂ ਬਿਲਕੁਲ ਅਸੀਂ ਸਵਾਲ ਜਮਾ ਆਹਮੋ ਸਾਹਮਣੇ ਹੋ ਕੇ ਕਰਾਂਗੇ। ਸਾਡਾ ਮਕਸਦ ਇਹ ਹੈ, ਅਸੀਂ ਪੁੱਛਣਾ ਹੈ ਕਿ bjp ਨੂੰ ਅੱਜ ਪੰਜਾਬ ਦਾ ਕਿਸਾਨ ਦਿਸ ਗਿਆ, ਜਿਨ੍ਹਾਂ ਤੋਂ ਵੋਟਾਂ ਲੈਣੀਆਂ, ਅੱਜ ਪੰਜਾਬ ਦੇ ਲੋਕ ਦਿਸ ਗਏ ਹੈ, ਤਾਂ ਉਸ ਦਿਨ ਕਿਵੇਂ ਇਹਨਾਂ ਨੇ ਜਿਸ ਤਰ੍ਹਾਂ ਸੀਆਰਐਫ, ਪੈਰਾ ਮਿਲਟਰੀ ਫੋਰਸਸ ਲਾ ਕੇ ਸਾਨੂੰ ਗੋਲੀਆਂ ਮਾਰੀਆਂ ਗਈਆਂ, ਕਿ ਉਦੋਂ ਉਸੇ ਹੀ ਸੰਸਦ ਦੇ ਮੂਹਰੇ, ਉਸੇ ਹੀ ਦਿੱਲੀ ਦੇ ਵਿੱਚ ਜਾ ਕੇ ਕਿਸਾਨ ਨੇ ਆਪਦੇ ਹੱਕ ਲੈਣ ਜਾਣਾ ਸੀ, ਉਦੋਂ ਸਾਨੂੰ ਪੰਜਾਬ ਦੇ ਬਾਰਡਰਾਂ ਤੇ ਰੋਕਿਆ ਗਿਆ, ਸਾਡੇ ਗੋਲੀਆਂ ਮਾਰੀਆਂ ਗਈਆਂ, 450 ਬੰਦਾ ਸਾਡਾ ਜ਼ਖਮੀ ਕੀਤਾ, 10 ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਇਸ ਅੰਦੋਲਨ ਦੇ ਵਿੱਚ। ਕੀ ਅਸੀਂ ਪੁੱਛ ਨਹੀਂ ਸਕਦੇ? ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਕੀ ਅਸੀਂ ਇਹ ਸਵਾਲ ਨਹੀਂ ਪੁੱਛ ਸਕਦੇ ਵੀ ਕਿਹੜੇ ਮੂੰਹ ਨਾਲ ਸਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਹੋ? ਕੀ ਅੱਜ ਉਹੀ ਪੰਜਾਬ ਨਹੀਂ ਹੈ ਜਿੱਥੋਂ ਦੇ ਕਿਸਾਨ ਜਾ ਰਹੇ ਸੀ ਆਪਣੀਆਂ ਟਰਾਲੀਆਂ ਤੇ, ਜਿੱਥੋਂ ਦੇ ਕਿਸਾਨ ਜਾ ਰਹੇ ਸੀ ਆਪਣੇ ਹੱਕ ਮੰਗਣ, ਆਪਣੀ ਐਮਐਸਪੀ ਦਾ ਗਰੰਟੀ ਕਾਨੂੰਨ ਲੈਣ ਜਾ ਰਹੇ ਸੀ, 2020 ਬਿਜਲੀ ਬਿੱਲ ਰੱਦ ਕਰਾਉਣ ਜਾ ਰਹੇ ਸੀ, ਕਰਜ਼ਾ ਮਾਫ ਕਰਾਉਣ ਜਾ ਰਹੇ ਸੀ? ਕੀ ਸਾਨੂੰ ਦਿੱਲੀ ਜਾਣ ਦਾ ਹੱਕ ਨਹੀਂ ਤੇ bjp ਨੂੰ ਇੱਧਰ ਆ ਕੇ ਚੋਣਾਂ ਲੜਨ ਦਾ ਹੱਕ ਹੈ? ਜਦੋਂ ਉਹਨਾਂ ਨੇ ਇਸ ਨੂੰ ਹਿੱਸਾ ਹੀ ਨਹੀਂ ਸਮਝਿਆ, ਪੰਜਾਬ ਨੂੰ ਆਪਣਾ ਹਿੱਸਾ ਹੀ ਨਹੀਂ ਸਮਝਿਆ, ਤਾਂ ਫਿਰ ਪੰਜਾਬ ਦੇ ਵਿੱਚ ਚੋਣਾਂ ਲੜਨ ਦਾ ਕੀ ਮਤਲਬ? ਜਦੋਂ ਪੰਜਾਬ ਦੇ ਕਿਸਾਨ ਨੂੰ ਇਹਨਾਂ ਨੇ ਅੱਤਵਾਦੀ ਬਣਾ ਕੇ ਪੇਸ਼ ਕੀਤਾ, ਕਿਉਂਕਿ ਦੂਸਰੇ ਮੁਲਕ ਦੀ ਫੌਜ ਦੇ ਅੱਗੇ ਫੌਜ ਲਾਈ ਜਾਂਦੀ ਹੈ, ਨਾ ਕਿ ਨਿਹੱਥੇ ਕਿਸਾਨਾਂ ਦੇ ਅੱਗੇ ਫੌਜ ਲਾਉਣੀ ਸੀ। ਉਹਨਾਂ ਦੇ ਗੋਲੀਆਂ ਮਾਰਨੀਆਂ ਸਨ, ਉਹਨਾਂ ਨੂੰ ਫੱਟੜ ਕਰਨਾ ਸੀ। ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਦੇ ਜਿਹੜੇ ਮੇਰੇ ਬਹਾਦਰ ਵੀਰ, ਜਿਹੜੇ ਸਾਨੂੰ ਸਰਦਾਰ ਫਤਿਹ ਸਿੰਘ ਜੀ ਡਿਪਟੀ ਸਾਹਿਬ ਕਹਿ ਰਹੇ ਸੀ ਕਿ ਸਾਡੀ ਵੀ ਕੋਈ ਕਸਰ ਨਹੀਂ, ਕਿੱਥੇ ਸੀ ਜਦੋਂ ਜ਼ੀਰੋ FIR ਹੋਈ ਹੈ? ਉਹਨਾਂ ਦੀ ਫੌਜ ਨੇ ਆ ਕੇ ਸਾਡੇ ਵਿੱਚ ਗੋਲੀਆਂ ਮਾਰੀਆਂ, ਉਦੋਂ ਕਿੱਥੇ ਸੀ ਸਰਦਾਰ ਜੀ ਬਹਾਦਰੀਆਂ? ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਬਹਾਦਰੀ ਦਿਖਾਉਣੀ ਹੈ ਤਾਂ ਸਾਨੂੰ ਮਾਰਨ ਵਾਲਿਆਂ ਤੇ ਦਿਖਾਓ। ਸਾਡੇ ਕੋਲੇ ਕੋਈ ਸਟੇਨ ਗੰਨਾਂ ਨਹੀਂ ਸਨ, ਅਸੀਂ ਕੋਈ ਟੈਂਕ ਤੇ ਤੋਪਾਂ ਨਹੀਂ ਲੈ ਕੇ ਜਾ ਰਹੇ ਸੀ। ਜੇ ਬਹਾਦਰੀ ਦਿਖਾਉਣੀ ਹੈ ਤਾਂ ਉਹ ਸਰਕਾਰ ਦਾ ਤੇ ਕਦੇ ਪੁਲਿਸ ਵੀ ਬੇਨਾਮੀ ਹੋਈ ਹੈ, ਤੁਹਾਡੇ ਸਭ ਦੀਆਂ ਜੇਬਾਂ ਦੇ ਉੱਤੇ ਨੇਮ ਪਲੇਟਸ ਲੱਗੀਆਂ ਹੋਈਆਂ, ਤਾਂ ਜ਼ੀਰੋ FIR ਕਿਉਂ ਹੋਈ? ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਹੜਾ ਪ੍ਰਸ਼ਾਸਨ ਕਿਸਾਨਾਂ ਦੇ ਉੱਤੇ ਐਡੀ ਮੁਸਤੈਦੀ ਦਿਖਾਉਂਦਾ ਹੈ, ਉਹ ਕਾਤਲਾਂ ਨੂੰ ਕਿਉਂ ਨਹੀਂ ਫੜਦਾ? ਉਹਨਾਂ ਨੇ ਕਾਤਲਾਂ ਤੇ ਜ਼ੀਰੋ FIR ਕਿਉਂ ਕੀਤੀ? ਅਣਪਛਾਤੀ ਪੁਲਿਸ ਕਿਵੇਂ ਬਣਾਈ? ਕੀ ਸਰਕਾਰ ਦਾ ਉਹ ਚਿਹਰਾ ਨੰਗਾ ਨਹੀਂ ਸੀ ਹੋਇਆ? ਕੀ ਅਸੀਂ ਪੁੱਛਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਤੂੰ ਕਿਸਾਨਾਂ ਤੇ ਬੜੀ ਮੁਸਤੈਦੀ ਦਿਖਾਉਣਾ ਹੈ, ਬੜੀਆਂ ਫੋਰਸਾਂ ਚਾੜ੍ਹ ਕੇ ਲੈ ਕੇ ਆਉਣਾ ਹੈ, ਤੇ ਮਿੱਤਰਾ ਉੱਥੇ ਤੈਨੂੰ ਕਿਵੇਂ ਖਤਰਾ ਲੱਗਿਆ? ਯਾਰ ਤੂੰ ਹਰਿਆਣੇ ਦੀ ਸਰਕਾਰ ਹੀ ਬੇਨਾਮੀ ਬਣਾ ਦਿੱਤੀ, ਕਿਉਂਕਿ ਹਰਿਆਣੇ ਦੀ ਸਰਕਾਰ ਦੇ ਕਹਿਣ ਦੇ ਉੱਤੇ ਉੱਥੇ ਗੋਲੀ ਚੱਲੀ। ਉਹਨਾਂ ਦਾ SSP, ਉਹਨਾਂ ਦਾ ਡਿਪਟੀ ਕਮਿਸ਼ਨਰ, ਉੱਥੇ ਇਲਾਕਾ ਮੈਜਿਸਟ੍ਰੇਟ ਲੱਗਿਆ ਹੋਣਾ ਹੈ। ਕੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਜਿਹੜੀਆਂ ਇਹ ਹੈੱਡ ਇੰਜਰੀਆਂ ਹੁੰਦੀਆਂ, ਗੋਲੀਆਂ ਮਾਰੀਆਂ ਜਾਂਦੀਆਂ, ਸਿੱਧੀਆਂ ਗੋਲੀਆਂ ਚਲਾਈਆਂ ਜਾਂਦੀਆਂ, ਕੀ ਤੁਸੀਂ ਉਹਨਾਂ ਨੂੰ ਨਾਮਜ਼ਦ ਨਹੀਂ ਕਰ ਸਕਦੇ ਸੀ? ਇਹ ਬਹਾਦਰੀਆਂ ਉੱਥੇ ਦਿਖਾਉਣੀਆਂ ਸੀ।
ਸਰ, ਇਹ ਬਹਾਦਰੀਆਂ ਆਪਦਿਆਂ ਤੇ ਨਹੀਂ ਦਿਖਾਈਆਂ ਜਾਂਦੀਆਂ। ਨਾਲੇ ਅੱਜ ਵੀ ਅਸੀਂ ਕੋਈ ਤੋਪ ਨਹੀਂ ਚੱਕੀ ਫਿਰਦੇ। ਸਾਡੇ ਕੋਲੇ ਸਿਰਫ ਹੈ ਵਿਚਾਰ। ਵਿਚਾਰ ਦੀ ਲੜਾਈ ਅਸੀਂ ਲੜਨ ਆਏ ਹਾਂ। ਵਿਚਾਰਾਂ ਨਾਲ ਉਹਨਾਂ ਨਾਲ ਅਸੀਂ ਗੱਲਾਂ ਕਰਨੀਆਂ ਸੀ, ਪਰ ਤੁਸੀਂ ਸਾਡੇ ਨਾਲ ਇਹ ਸਲੂਕ ਕੀਤਾ ਹੈ ਕਿ ਅਸੀਂ ਉਹਨਾਂ ਨੂੰ ਤੁਹਾਡਾ ਉਹਨਾਂ ਤੇ ਪਰਛਾਵਾਂ ਨਹੀਂ ਪੈਣ ਦੇਣਾ। ਤੇ ਮੇਰੇ ਭਰਾਵੋ, ਸਾਡੀ ਗਿਣਤੀ ਵੱਧਦੀ ਜਾ ਰਹੀ ਹੈ। ਤੁਸੀਂ ਕਿਰਪਾ ਕਰੋ, ਅੱਜ ਥੋੜੇ ਹੋ, ਅੱਜ ਥੋੜੇ ਹੋ, ਸਾਡੀ ਗਿਣਤੀ ਵਧਣੀ ਹੈ ਤਾਂ ਅਸੀਂ ਆਪਦਾ ਮਕਸਦ ਪੂਰਾ ਕਰਾਂਗੇ। ਅਸੀਂ ਆਪਦਾ ਮਕਸਦ ਪੂਰਾ ਕਰਨ ਆਏ ਹਾਂ। ਆਹਮੋ ਸਾਹਮਣੇ ਹੋ ਕੇ ਸਵਾਲ ਪੁੱਛਾਂਗੇ ਤੇ ਪੁੱਛ ਕੇ ਜਾਣੇ ਨੇ ਸਵਾਲ। ਤੁਸੀਂ ਆਪਦਾ ਡਿਊਟੀ ਕਰੋ, ਅਸੀਂ ਨਹੀਂ ਤੁਹਾਨੂੰ ਰੋਕਦੇ। ਤੁਸੀਂ ਸਾਡੇ ਤੇ ਪਰਚਾ ਕਰੋ, ਤੁਸੀਂ ਸਾਨੂੰ ਚੱਕ ਕੇ ਲਿਜਾਓ, ਤੁਸੀਂ ਸਾਨੂੰ ਜੇਲ੍ਹਾਂ 'ਚ ਸਿੱਟੋ, ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ। ਔਰ ਅਸੀਂ ਕਿਸੇ ਤੇ ਹੱਥ ਨਹੀਂ ਚੱਕਾਂਗੇ। ਤੁਸੀਂ ਡਾਂਗਾਂ ਮਾਰੋ, ਡੰਡੇ ਮਾਰੋ, ਘੜੀਸ ਕੇ ਸਿੱਟੋ, ਤੁਰ ਕੇ ਅਸੀਂ ਨਹੀਂ ਤੁਹਾਡੀ ਵੈਨ 'ਚ ਬਹਿਣਾ। ਇਹ ਵੀ ਦੱਸ ਦਿਆਂ, ਇਹ ਵੀ ਦੱਸ ਦਿਆਂ, ਤੁਰ ਕੇ ਅਸੀਂ ਨਹੀਂ ਤੁਹਾਡੀ ਵੈਨ 'ਚ ਬਹਿਣਾ।
ਬੋਲੇ ਸੋ ਨਿਹਾਲ।
ਮੈਂ ਇਹ ਵੀ ਦੱਸ
ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਮੈਂ ਇਹ ਵੀ ਦੱਸ ਦਿਆਂ ਕਿ ਅਸੀਂ ਹੁਣ ਜਿੰਨੀ ਸਾਡੇ ਕੋਲੇ ਬਚੀ ਜੀ ਉਮਰ ਹੈ, ਉਹ ਅਸੀਂ ਹਰ ਇੱਕ ਮੋੜ ਤੇ, ਹਰ ਇੱਕ ਸੜਕ ਤੇ, ਹਰ ਇੱਕ ਕੈਂਡੀਡੇਟ ਜਿਹੜਾ bjp ਦਾ ਜਾਂ ਪੰਜਾਬ ਸਰਕਾਰ ਦਾ ਕਿਸੇ ਵੀ ਕਿਸਮ ਦਾ ਕੋਈ ਘਪਲੇਬਾਜ਼ ਸਾਡੇ ਅੱਗੇ ਆਏਗਾ ਤਾਂ ਅਸੀਂ ਉਹਨੂੰ ਘੇਰਾਂਗੇ, ਸਵਾਲ ਪੁੱਛਾਂਗੇ। ਹਰ ਇੱਕ ਮੋੜ ਤੇ, ਹਰ ਇੱਕ ਸੜਕ ਤੇ ਸਵਾਲ ਪੁੱਛਣਾ ਸਾਡਾ ਕਨਸਟੀਟਿਊਸ਼ਨ ਹੱਕ ਹੈ, ਰਾਈਟ ਹੈ। ਸਾਨੂੰ ਸੰਵਿਧਾਨ ਨੇ ਹੱਕ ਦਿੱਤਾ ਹੈ ਕਿ ਅਸੀਂ ਚੁਣ ਕੇ ਨੁਮਾਇੰਦੇ ਭੇਜਦੇ ਹਾਂ ਤੇ ਅਸੀਂ ਉਹਨਾਂ ਨੂੰ ਪੁੱਛ ਵੀ ਸਕਦੇ ਹਾਂ। ਅਸੀਂ ਮਤਦਾਨ ਕਰਦੇ ਹਾਂ, ਅਸੀਂ ਵੋਟ ਪਾਉਣੇ ਹਾਂ, ਅਸੀਂ ਉਹਨਾਂ ਨੂੰ ਪੁੱਛ ਸਕਦੇ ਹਾਂ। ਪਰ ਜਿਹੜਾ ਤੁਹਾਡਾ ਹੱਕ ਹੈ, ਤੁਸੀਂ ਤਾਂ ਇਹਨਾਂ ਚੋਰ ਲੋਕਾਂ ਦੀ ਰਾਖੀ ਕਰਨੀ ਹੈ ਭਰਾਵੋ। ਇਹ ਜਿਹੜੇ ਚੋਰ ਲੋਕ ਨੇ, ਜਿਹੜੇ ਸਾਡੇ ਤੋਂ ਠੱਗੀ ਮਾਰ ਕੇ ਵੋਟਾਂ ਲੈ ਜਾਂਦੇ ਐ, ਉਹਨਾਂ ਦੀ ਤੁਸੀਂ ਰਾਖੀ ਕਰਨ ਆਏ ਹੋ, ਸਾਨੂੰ ਚੰਗੀ ਤਰ੍ਹਾਂ ਪਤਾ ਹੈ। ਤੇ ਤੁਸੀਂ ਰਾਖੀ ਕਰਕੇ ਰਹੋਗੇ। ਅਸੀਂ ਆਪਣੀਆਂ ਜ਼ਮੀਨਾਂ ਦੀ, ਜਾਇਦਾਦਾਂ ਦੀ ਔਰ ਆਪਣੇ ਪੰਜਾਬ ਦੇ ਲੋਕਾਂ ਦੀ, ਹਿੰਦੁਸਤਾਨ ਦੇ ਹਰ ਇੱਕ ਕਿਸਾਨ ਦੀ ਰਾਖੀ ਕਰਨ ਆਏ ਹੈ, ਅਸੀਂ ਵੀ ਕਰਕੇ ਜਾਵਾਂਗੇ। ਮੈਂ ਇੰਨਾ ਕੁ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜਨੀਤਿਕ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹਰਿਆਣਾ ਸਰਕਾਰ ਮੁਰਦਾਬਾਦ! ਭਰਾਓ, ਸਾਰਿਆਂ ਨੂੰ ਇੱਕ ਬੇਨਤੀ ਕਰਨੀ ਹੈ ਵੀ ਆਪਾਂ ਜਿਸ ਤਰੀਕੇ ਨਾਲ ਸ਼ਾਂਤੀ ਦੇ ਨਾਲ ਖੜੇ ਆ, ਆਪਾਂ ਸ਼ਾਂਤੀ ਨੂੰ ਭੰਗ ਨਹੀਂ ਕਰਨਾ। ਜਿਹੜੇ ਆ ਮੇਰੇ ਵੀਰ ਖਲੋਤੇ ਆ, ਵਰਦੀਆਂ ਪਾ ਕੇ ਖੜੇ ਆ, ਇਹ ਆਪਣੇ ਭਰਾ ਨੇ, ਆਪਣੇ ਪੁੱਤ ਨੇ, ਆਪਣੇ ਭਤੀਜੇ ਨੇ। ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਕਿਸਾਨਾਂ ਦੇ ਬੱਚੇ ਨਹੀਂ ਤੇ ਸਾਨੂੰ ਦੱਸ ਦਿਓ ਵੀ ਤੁਸੀਂ ਬਿਲਕੁਲ ਗਲਤ ਜੇ, ਅਸੀਂ ਘਰਾਂ ਨੂੰ ਮੁੜ ਜਾਂਗੇ। ਜੇ ਸਾਡੀਆਂ ਮੰਗਾਂ ਜਾਇਜ਼ ਨਹੀਂ ਤਾਂ ਬੇਸ਼ੱਕ ਸਾਨੂੰ ਕਹਿ ਦਿਓ ਵੀ ਤੁਸੀਂ ਗਲਤ ਜੇ, ਅਸੀਂ ਘਰਾਂ ਨੂੰ ਮੁੜ ਜਾਂਗੇ। ਜੇ ਸਾਡੇ ਹੱਕ ਨਹੀਂ ਬਣਦੇ ਕਿਸੇ ਨੂੰ ਸਵਾਲ ਪੁੱਛਣ ਦੇ ਜਾਂ ਕਿਸੇ ਨਾਲ ਗੱਲ ਕਰਨ ਦੇ, ਕਿਉਂਕਿ ਇਹਨਾਂ ਲੋਕਾਂ ਨੇ ਜਾ ਕੇ ਸੈਂਟਰ ਦੇ ਵਿੱਚ ਫੇਰ ਦੁਬਾਰਾ ਸਰਕਾਰ ਬਣਾਉਣੀ ਹੈ, ਐਮਪੀ ਬਣਨਾ ਹੈ, ਕੀ ਅਸੀਂ ਇਹਨਾਂ ਨੂੰ ਹੱਕ ਨਹੀਂ, ਸਾਡਾ ਹੱਕ ਨਹੀਂ ਹੈਗਾ ਇਹਨਾਂ ਨੂੰ ਆਪਾਂ ਪੁੱਛ ਸਕਦੇ ਹਾਂ? ਤੁਸੀਂ ਕਹਿ ਦਿਓ ਵੀ ਤੁਹਾਡਾ ਕੋਈ ਹੱਕ ਨਹੀਂ, ਅਸੀਂ ਘਰਾਂ ਨੂੰ ਚਲੇ ਜਾਵਾਂਗੇ। ਪਰ ਮੈਂ ਇੱਕ ਬੇਨਤੀ ਕਰੂੰਗਾ ਵੀ ਅੱਜ ਦੀ ਜਿਹੜੀ ਇਹ ਡਿਫੈਂਸ ਦੀ ਕੰਧ ਕੀਤੀ ਤੁਸੀਂ, ਉਹਦਾ ਜਿਹੜਾ ਕੋਈ ਵੀ ਸਿਰਮੌਰ ਆ ਜਾਂ ਵੱਡਾ ਕੋਈ ਅਫਸਰ ਆ, ਉਹ ਆ ਕੇ ਇੱਕ ਵਾਰ ਸਾਡੇ ਨਾਲ ਗੱਲ ਕਰੇ ਤਾਂ ਸਾਨੂੰ ਵਿਸ਼ਵਾਸ ਦਿਵਾਵੇ, ਨਹੀਂ ਤਾਂ ਇੱਥੇ ਕੋਈ ਨਾ ਕੋਈ, ਅਸੀਂ ਸਾਰੇ ਕਿਸਾਨਾਂ ਨੂੰ ਇੱਕਦਮ ਰੋਕ ਨਹੀਂ ਸਕਦੇ। ਸਾਨੂੰ ਵਿਸ਼ਵਾਸ ਦਿਵਾਵੇ ਕਿ ਅਸੀਂ ਮੈਡਮ ਦੇ ਨਾਲ ਤੁਹਾਡੀ ਗੱਲ ਕਰਾਵਾਂਗੇ, ਅਸੀਂ ਉਹਨਾਂ ਨੂੰ ਸਵਾਲ ਪੁੱਛ ਰਹੇ ਹਾਂ, ਸਵਾਲ ਪੁੱਛ ਕੇ ਜਾਵਾਂਗੇ, ਹਰ ਹਾਲਤ ਵਿੱਚ ਉਹਨਾਂ ਨੂੰ ਮਿਲਾਂਗੇ, ਪਰ ਸਾਡੇ ਨਾਲ ਆ ਕੇ ਬਹਿ ਕੇ ਗੱਲ ਕਰੋ ਕਿ ਸਾਨੂੰ 5 ਮਿੰਟ ਦਾ ਸਮਾਂ ਦਵਾਓ। ਜੇ ਸਾਨੂੰ ਸਮਾਂ ਨਾ ਦਵਾਇਆ ਤਾਂ ਫਿਰ ਇੱਥੇ ਕੋਈ ਵੀ ਰੌਲਾ ਵੀ ਪੈ ਸਕਦਾ, ਪਰ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ। ਅਸੀਂ ਕਹਿੰਦੇ ਹਾਂ ਵੀ ਬਿਲਕੁਲ ਸ਼ਾਂਤੀ ਦੇ ਨਾਲ, ਬੜੀ ਸਹਿਜਤਾ ਦੇ ਨਾਲ, ਕਿਉਂਕਿ ਇਹ ਜਿਹੜਾ ਕਿਸਾਨ ਆ, ਇਹਨਾਂ ਨੇ ਬੜੇ ਵੱਡੇ ਵੱਡੇ ਧਰਨੇ ਲਾਏ, ਲੰਮਾ ਸਮਾਂ ਧਰਨੇ ਲਾਏ, 13-13 ਮਹੀਨੇ, 14-14 ਮਹੀਨੇ ਬਾਰਡਰਾਂ ਤੇ ਬੈਠੇ, ਪਰ ਅੱਜ ਤੱਕ ਕੋਈ ਕੰਪਲੇਂਟ ਨਹੀਂ ਆਈ, ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਕੋਈ ਰੌਲਾ ਨਹੀਂ ਪਿਆ। ਅੱਜ 2 ਮਹੀਨਿਆਂ ਤੋਂ ਉੱਪਰ ਹੋ ਗਏ ਖਨੌਰੀ ਬਾਰਡਰ ਤੇ ਬੈਠਿਆਂ ਨੂੰ, ਉੱਥੇ ਵੀ ਬੜੀ ਸ਼ਾਂਤੀ ਦੇ ਨਾਲ ਸਾਰੇ ਕਿਸਾਨ ਬੈਠੇ ਆ, ਆਪਣਾ ਹੱਕ ਮੰਗ ਰਹੇ ਆ। ਪਰ ਇਹਨਾਂ ਸਰਕਾਰਾਂ ਨੇ, ਇਹਨਾਂ ਗੂੰਗੀਆਂ ਸਰਕਾਰਾਂ ਨੇ, ਇਹਨਾਂ ਬਹਿਰੀਆਂ ਸਰਕਾਰਾਂ ਨੇ, ਇਹਨਾਂ ਬੇਗੈਰਤ ਲੋਕਾਂ ਨੇ ਕਿਸੇ ਦੀ ਗੱਲ ਨਹੀਂ ਸੁਣੀ। ਆਪਾਂ ਪਰਸੋਂ ਵਿਸਾਖੀ ਦਾ ਦਿਹਾੜਾ ਮਨਾਇਆ। ਵਿਸਾਖੀ ਦੇ ਦਿਹਾੜੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਦੀ ਸਾਜਨਾ ਕੀਤੀ।
ਰੱਜ ਕੇ ਉਹਨਾਂ ਦਾ ਸਵਾਗਤ ਕਰਾਂਗੇ, ਉਹਨਾਂ ਤੋਂ ਡੰਡੇ ਵੀ ਖਾਵਾਂਗੇ, ਉਹਨਾਂ ਨਾਲ ਕੋਈ ਹੱਥੋਂ ਪਾਈ ਨਹੀਂ ਕਰਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਹਰਕਤਾਂ ਪ੍ਰਸ਼ਾਸਨ ਨੂੰ ਕਤਈ ਸ਼ੋਭਾ ਨਹੀਂ ਦਿੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਆ ਜਿਹੜੀ ਬੇਨਤੀ ਕੀਤੀ ਹੈ ਵੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ, ਇਹਨਾਂ ਨੂੰ ਪਲੀਜ਼ ਰੈਸਟ ਦਿਓ।
ਇੱਥੇ ਸੰਯੁਕਤ ਮੋਰਚੇ ਵੱਲੋਂ, ਗੈਰ ਰਾਜਨੀਤਿਕ ਵੱਲੋਂ ਵਿਰੋਧ ਕਰਨ ਆਏ ਹੋ।
ਹਾਂਜੀ।
ਇਹ ਕਿਉਂ ਵਿਰੋਧ ਕਰਨੇ ਹੋ? ਕੀ ਮਕਸਦ ਹੈ? ਤੁਸੀਂ ਭਾਰੀ ਗਿਣਤੀ 'ਚ ਇੱਥੇ ਪਹੁੰਚੇ।
ਪਹਿਲਾਂ ਤਾਂ ਤੁਹਾਡੀ ਸਾਰੀ ਪ੍ਰੈਸ ਦਾ ਇੱਥੇ ਆਉਣ ਤੇ ਧੰਨਵਾਦ। ਸਾਨੂੰ ਕੋਈ ਚਾਅ ਨਹੀਂ ਗਾ ਵਿਰੋਧ ਕਰਨ ਦਾ, ਨਾ ਸਾਡੇ ਕੋਲ ਕੋਈ ਟਾਈਮ ਆ। ਆ ਮੇਰੇ ਵੀਰ ਕਿਸਾਨ ਜਿਹੜੇ ਖਲੋਤੇ ਆ, ਹਾੜੀ ਦੇ ਦਿਨਾਂ ਦਾ ਟਾਈਮ ਆ, ਕਿਸੇ ਦੀ ਮਸ਼ੀਨ ਲੱਗੀ, ਕਿਸੇ ਦੀ ਤੂੜੀ ਵਾਲੀ ਮਸ਼ੀਨ ਲੱਗੀ, ਕਿਸੇ ਨੇ ਦਾਣੇ ਸੰਭਾਲਣੇ, ਕਿਸੇ ਨੇ ਤੂੜੀ ਸੰਭਾਲਣੀ ਹੈ। ਅਸੀਂ ਮਜਬੂਰੀ ਵੱਸ ਅੱਜ ਇੱਥੇ ਆਏ ਆ। ਜਦੋਂ ਸਾਡੇ ਹੱਕਾਂ ਦੇ ਡਾਕੇ ਪੈਂਦੇ ਆ, ਉਦੋਂ ਇਹ ਧਰਨੇ ਧੁਰਨੇ ਲਾਉਣੇ ਪੈਂਦੇ ਆ, ਕਿਉਂਕਿ ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲੋਂ ਵੀ ਇੱਕ ਸਾਲ ਪੂਰਾ ਅੰਦੋਲਨ ਚੱਲਿਆ ਸੀ, 13 ਮਹੀਨੇ ਚੱਲਿਆ ਸੀ, ਉਸ ਦੇ ਵਿੱਚ 700-800 ਕਿਸਾਨ ਜਿਹੜੇ ਸ਼ਹੀਦ ਵੀ ਹੋਏ ਸੀ। ਉਦੋਂ ਗੁਰੂ ਨਾਨਕ ਸਾਹਿਬ ਦੇ ਜਨਮ ਦਿਨ ਤੇ ਮੋਦੀ ਸਰਕਾਰ ਨੇ ਕਾਨੂੰਨ ਵਾਪਸ ਲੈਣ ਦਾ ਫੈਸਲਾ ਕੀਤਾ ਸੀ ਔਰ ਨਾਲ ਇੱਕ ਵਾਅਦਾ ਕੀਤਾ ਸੀ ਵੀ ਅਸੀਂ MSP ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ। ਔਰ ਨਾਲ ਉਹਨਾਂ ਇਹ ਵੀ ਆਖਿਆ ਸੀ, ਜਿਹੜਾ ਬਿਜਲੀ ਸੋਧ ਬਿੱਲ ਆ, ਉਹ ਅਸੀਂ ਪਾਸ ਨਹੀਂ ਕਰਾਂਗੇ। ਆ ਜਿਹੜੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲਾਏ ਜਾ ਰਹੇ ਆ, ਉਹ ਬਿਜਲੀ ਸੋਧ ਬਿੱਲ ਇਹਨਾਂ ਨੇ ਪਾਸ ਕਰਕੇ ਉਹਦੇ ਤਹਿਤ ਹੀ ਲਾਏ ਜਾ ਰਹੇ ਆ। ਔਰ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਜਾਂ ਹੋਰ ਕਈ ਮੰਗਾਂ ਸੀ ਜਿਹੜੀਆਂ ਉਦੋਂ ਵਾਅਦੇ ਕੀਤੇ ਸੀ ਇਹਨਾਂ ਨੇ। ਉਸ ਤੋਂ ਬਾਅਦ 2 ਸਾਲ ਲੰਘੇ, ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਹੁਣ ਇਲੈਕਸ਼ਨ ਦਾ ਟਾਈਮ ਆਇਆ ਸੀ 13 ਫਰਵਰੀ ਨੂੰ, ਇਹਨਾਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੁਆਰਾ ਕੀਤੀਆਂ ਹੋਈਆਂ ਮੰਗਾਂ ਜਿਹੜੀਆਂ ਐਲਾਨ ਕੀਤੀਆਂ ਸੀ, ਉਹ ਪੂਰੀਆਂ ਨਾ ਹੋਣ ਕਰਕੇ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਅਸੀਂ ਦਿੱਲੀ ਚੱਲੇ ਸੀ। 13 ਫਰਵਰੀ ਨੂੰ ਦਿੱਲੀ ਅਸੀਂ ਜਾਣ ਦਾ ਫੈਸਲਾ ਕੀਤਾ ਸੀ। ਸਾਨੂੰ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਰੋਕ ਲਿਆ ਗਿਆ। 21 ਫਰਵਰੀ ਵਾਲੇ ਦਿਨ ਜਿਹੜੀ ਇਹ ਗੰਦੀ ਸਰਕਾਰ ਨੇ ਜਾਂ ਇਸ ਭਾਜਪਾ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੀ, ਉਹ ਹਮੇਸ਼ਾ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਇਤਿਹਾਸ ਬਣ ਗਿਆ। ਅੱਜ ਤੱਕ ਕਿਸੇ ਸਰਕਾਰ ਨੇ ਆਪਣੇ ਦੇਸ਼ ਦੇ ਲੋਕਾਂ ਤੇ ਜਾਂ ਦੇਸ਼ ਦੇ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਨਹੀਂ ਚਲਾਈਆਂ, ਸਿੱਧੇ ਅੱਥਰੂ ਗੈਸ ਦੇ ਗੋਲੇ ਨਹੀਂ ਛੱਡੇ, ਕੰਧਾਂ ਨਹੀਂ ਕੀਤੀਆਂ, ਛੱਪਾ ਪਾੜ ਕੇ ਸੜਕਾਂ ਐਡੇ ਐਡੇ ਕਿੱਲ ਨਹੀਂ ਕਿਸੇ ਨੇ ਠੋਕੇ, ਪਰ ਇਹ ਸਰਕਾਰ ਨੇ ਇਹ ਠੋਕੇ। ਕਿਉਂ ਠੋਕੇ? ਸਰਕਾਰ ਨੂੰ ਕੀ ਡਰ ਸੀ? ਅਸੀਂ ਆਪਣੀਆਂ ਹੱਕਾਂ ਵਾਸਤੇ, ਆਪਣੀਆਂ ਮੰਗਾਂ ਵਾਸਤੇ ਜਾ ਰਹੇ ਸੀ, ਪਰ ਇਹ ਸਰਕਾਰ ਨੂੰ ਬਹੁਤ ਵੱਡਾ ਹੰਕਾਰ ਹੋ ਗਿਆ ਕਿ ਸਾਡੀ ਸਰਕਾਰ ਜਿਹੜੀ ਹੈ ਇਹ ਨਹੀਂ ਜਾਂਦੀ।
ਤੁਸੀਂ ਮਤਲਬ ਇੱਥੇ ਬੀਬੀ ਪਰਮਪਾਲ ਕੌਰ ਆ ਰਹੀ ਹੈ, ਜਿਹੜੀ ਇੱਥੇ bjp ਦੀ ਕੈਂਡੀਡੇਟ ਹੈ, ਉਹਦੇ ਨਾਲ ਗੱਲ ਹੀ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਵਿਰੋਧ ਕਰਨਾ ਹੋ ਵੀ ਅਸੀਂ ਉਹਨੂੰ ਇੱਥੇ ਆਉਣ ਹੀ ਨਹੀਂ ਦੇਣਾ? ਕਿ ਤੁਸੀਂ ਗੱਲ ਹੀ ਕਰਨੀ ਹੈ?
ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਜਦੋਂ ਸਾਨੂੰ ਇਹਨਾਂ ਦਿੱਲੀ ਨਹੀਂ ਜਾਣ ਦਿੱਤਾ, ਫਿਰ ਸਾਡੇ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕਰ ਲਿਆ ਸੀ ਵੀ ਅਸੀਂ ਇੱਥੇ ਬੈਠ ਕੇ, ਬਾਰਡਰਾਂ ਤੇ ਬੈਠ ਕੇ ਜਾਂ ਆਪਣੇ ਦੇਸ਼ ਦੇ ਪੰਜਾਬ ਦੇ ਵਿੱਚ ਬੈਠ ਕੇ ਇਹਨਾਂ ਦਾ ਵਿਰੋਧ ਕਰਾਂਗੇ। ਇਹ ਸਾਡੀ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ, ਨਾ ਮੇਰੀ ਕਾਲ ਹੈ, ਨਾ ਕਿਸੇ ਦੀ ਕਾਲ ਆ। ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆ ਵੀ ਆਪਾਂ bjp ਦੇ ਜਿੰਨੇ ਵੀ ਲੀਡਰ ਆਉਣਗੇ, ਚੋਣਾਂ ਦਾ ਵਿੱਚ ਪ੍ਰਚਾਰ ਕਰਨ ਵਾਸਤੇ ਆਉਣਗੇ, ਆਪਾਂ ਉਹਨਾਂ ਦਾ ਵਿਰੋਧ ਕਰਨਾ, ਕਾਲੀਆਂ ਝੰਡੀਆਂ ਵਿਖਾਉਣੀਆਂ ਔਰ ਉਹਨਾਂ ਨੂੰ ਸਵਾਲ ਪੁੱਛਣੇ ਆ ਬੜੀ ਸ਼ਾਂਤੀ ਦੇ ਨਾਲ ਪੁੱਛਣੇ ਆ, ਕਿਸੇ ਦੇ ਨਾਲ ਕੋਈ ਹੱਥੋਂ ਪਾਈ ਨਹੀਂ ਕਰਨੀ, ਕੁਛ ਨਹੀਂ ਕਰਨਾ। ਆਪਾਂ ਉਹਨਾਂ ਨੂੰ ਇਹੀ ਸਵਾਲ ਪੁੱਛਣੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਨੇ ਕਹਿ ਕੇ ਕਿਉਂ ਨਹੀਂ ਪੂਰੀਆਂ ਕੀਤੀਆਂ।
ਕਿੰਨੀਆਂ ਜਥੇਬੰਦੀਆਂ ਅੱਜ ਤੁਹਾਡੇ ਨਾਲ ਜਿਹੜੀਆਂ ਇੱਥੇ ਆਈਆਂ?
ਉੱਤਰੀ ਭਾਰਤ ਦੀਆਂ 18 ਜਥੇਬੰਦੀਆਂ ਨੇ ਜਿਹੜੀਆਂ ਗੈਰ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨੇ, ਪਰ ਅੱਜ ਜਿਹੜੀਆਂ ਇੱਥੇ ਨੇੜੇ ਨੇੜੇ ਦੇ ਪਿੰਡਾਂ ਦੀਆਂ ਸਾਰੀਆਂ ਜਥੇਬੰਦੀਆਂ ਤਕਰੀਬਨ ਆਈਆਂ ਨੇ ਇੱਥੇ।
ਅੱਜ ਜਿਹੜੀਆਂ
ਇਹ ਸਾਰੀਆਂ ਜਥੇਬੰਦੀਆਂ ਦਾ, ਭਾਵੇਂ ਜਥੇਬੰਦੀ ਕੋਈ ਵੀ ਹੈ, ਮਕਸਦ ਸਾਰਿਆਂ ਦਾ ਇੱਕੋ ਹੀ ਹੈ, ਕਿਸਾਨ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰਨਾ ਹੈ। ਅਸੀਂ ਕੋਈ ਆਪਦਾ ਕਿਸੇ ਦਾ ਪਰਸਨਲ ਕੰਮ ਨਹੀਂ ਹੈ, ਇਹ ਕਿਸਾਨਾਂ ਦੀ, ਪੂਰੇ ਦੇਸ਼ ਦੇ ਕਿਸਾਨਾਂ ਦੀ ਲੜਾਈ ਹੈ। ਅਸੀਂ ਇਸ ਕਰਕੇ ਉਦੋਂ ਹੀ ਫੈਸਲਾ ਕਰ ਲਿਆ ਸੀ ਵੀ ਅਸੀਂ ਇਹਨਾਂ ਦਾ ਭਾਜਪਾ ਦੇ ਜਿੰਨੇ ਵਰਕਰ ਆਉਣਗੇ ਜਾਂ ਜਿੰਨੇ ਇਹਨਾਂ ਦੇ ਨੁਮਾਇੰਦੇ ਆਉਣਗੇ ਜਾਂ ਜਿੰਨੇ ਇਹਨਾਂ ਦੇ ਕੈਂਡੀਡੇਟ ਆਉਣਗੇ, ਉਹਨਾਂ ਨੂੰ ਸਵਾਲ ਇਹ ਜ਼ਰੂਰ ਪੁੱਛਣੇ ਆ, ਪੁੱਛਣੇ ਵੀ ਸ਼ਾਂਤੀ ਦੇ ਨਾਲ, ਅਸੀਂ ਕਿਸੇ ਨਾਲ ਕੋਈ ਉਹ ਹੱਥੋਂ ਪਾਈ ਨਹੀਂ ਕਰਨੀ।
ਪ੍ਰਧਾਨ ਜੀ, ਜਿਹੜੀਆਂ ਵੀ ਕਿਸਾਨ ਯੂਨੀਅਨ ਹੈਗੀਆਂ, ਉਹ ਕਿਸੇ ਨਾ ਕਿਸੇ ਨੇ ਪਾਰਟੀ ਨਾਲ ਤੇ ਜੁੜੀਆਂ ਹੋਣਗੀਆਂ ਲਾਜ਼ਮੀ, ਤੇ ਤੁਸੀਂ ਇਕੱਲੇ bjp ਦਾ ਹੀ ਵਿਰੋਧ ਕਰੀ ਜਾਓ ਕਿ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ, ਸਾਰੀਆਂ ਪਾਰਟੀਆਂ ਦਾ ਵਿਰੋਧ ਕਰੋਗੇ?
ਜੇ ਵੇਖੋ ਜੀ, ਕੋਈ ਵੀ ਜਿਹੜੀ ਰਾਜਨੀਤਿਕ ਪਾਰਟੀ ਹੈ, ਉਹਦਾ ਜੇ ਉਹ ਸਾਡੇ ਕਿਸਾਨਾਂ ਦੇ ਖਿਲਾਫ ਕੋਈ ਵੀ ਪਾਲਿਸੀ ਲਿਆਉਂਦੀ ਹੈ ਜਾਂ ਕਾਨੂੰਨ ਬਣਾਉਂਦੀ ਹੈ, ਉਹ ਸਾਰੀਆਂ ਦਾ ਹੀ। ਅੱਗੇ ਤੁਸੀਂ ਵੇਖਿਆ ਕਿ ਜਿਹਨਾਂ ਦੇ ਵਿਰੋਧ ਕੀਤੇ ਆ, ਉਸ ਘਰੇ ਬੈਠੇ ਆਰਾਮ ਨਾਲ ਸਾਰੇ ਬੈਠੇ ਕਿ ਨਹੀਂ? ਜਿਹੜੀ ਹੁਣ ਨਵੀਂ ਸਰਕਾਰ ਆਈ ਹੈ, ਜੇ ਉਹ ਕਿਸਾਨਾਂ ਦੇ ਹਿੱਤਾਂ ਦੀ ਗੱਲ ਨਹੀਂ ਕਰੂਗੀ ਤੇ ਉਹਨੂੰ ਵੀ ਕੱਲ੍ਹ ਨੂੰ ਕਿਸਾਨ ਘਰੇ ਬਿਠਾ ਦੇਣਗੇ। ਇਹ ਕਿਸਾਨਾਂ ਦੇ ਜਿਹੜਾ ਇਹ ਵੋਟਾਂ ਦਾ ਇਹ ਸਾਡਾ ਹੱਕ ਆ। ਵੋਟ ਕੋਈ ਵੀ ਕਿਸਾਨ ਕਿਤੇ ਪਾ ਸਕਦਾ, ਇਹਦੇ 'ਚ ਕੋਈ ਪਾਬੰਦੀ ਨਹੀਂ ਹੈਗੀ।
ਜੇ ਪ੍ਰਸ਼ਾਸਨ ਤੁਹਾਡੀ ਗੱਲ ਨਹੀਂ ਕਰਾਉਂਦਾ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ?
ਫਿਰ ਅਸੀਂ ਆਪਦੀ ਮਤਾ ਕਰਕੇ ਅਸੀਂ ਆਪਦੀ ਮਰਜ਼ੀ ਨਾਲ ਗੱਲ ਤਾਂ ਅਸੀਂ ਜ਼ਰੂਰ ਕਰਨੀ ਜੀ। ਗੱਲ ਅਸੀਂ ਕੀਤੇ ਤੋਂ ਬਿਨਾਂ ਪਿਛਾਂਹ ਨਹੀਂ ਜਾਣਾ, ਕਿਉਂਕਿ ਸਾਨੂੰ ਉਤੋਂ ਸੰਯੁਕਤ ਕਿਸਾਨ ਮੋਰਚੇ ਦੀ ਹਦਾਇਤ ਆ ਵੀ ਜਿਹੜਾ ਬੰਦਾ ਆਉਂਦਾ, ਇਹਨਾਂ ਦਾ ਕੈਂਡੀਡੇਟ ਕੋਈ ਵੀ ਆਉਂਦਾ, ਉਹਦੇ ਨਾਲ ਗੱਲ ਜ਼ਰੂਰ ਕਰੋ। ਅਸੀਂ ਇਸੇ ਕਰਕੇ ਮਾਈਕ ਤੋਂ ਵਾਰ-ਵਾਰ ਵੱਡੇ ਅਫਸਰਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਵੀ ਆ ਕੇ ਕੋਈ ਅਫਸਰ ਸਾਡੇ ਨਾਲ ਗੱਲ ਕਰੇ। ਜਦੋਂ ਮੈਡਮ ਆਉਣਗੇ ਜਾਂ ਆਪਣਾ ਕੈਂਡੀਡੇਟ ਆਊਗਾ, ਉਹਦੀ ਸਾਡੇ ਨਾਲ ਭਾਵੇਂ 5 ਮਿੰਟ ਹੀ ਗੱਲ ਕਰਾਓ, ਆਉਂਦਿਆਂ ਹੀ ਗੱਲ ਕਰਾਉਣੀ, ਜਾਣ ਲੱਗਿਆ ਨਹੀਂ। ਸਾਡੀ ਆਉਂਦਿਆਂ ਸਾਡੀ ਗੱਲ ਕਰਾ ਦਿਓ ਤਾਂ ਕਿ ਇਹ ਜਿਹੜੇ ਸਾਰੇ ਕਿਸਾਨ ਨੇ ਇਹ ਸੰਤੁਸ਼ਟ ਹੋ ਜਾਣ, ਅਸੀਂ ਉਹਨਾਂ ਨੂੰ ਆਪਣੇ ਸਵਾਲ ਜਵਾਬ ਕਰ ਲਈਏ। ਹਾਂਜੀ। ਜੇ ਸਾਡੀ ਇਹਨਾਂ ਨੇ ਗੱਲ ਨਾ ਕਰਾਈ ਤੇ ਫਿਰ ਅਸੀਂ ਇੱਥੇ ਧਰਨਾ ਲਾ ਕੇ ਬਹਿ ਜਾਣਾ, ਅਸੀਂ ਜਾਣਾ ਨਹੀਂ ਘਰਾਂ ਨੂੰ। ਜੇ ਸਾਡੀ ਗੱਲ ਨਾ ਕਰਾਈ, ਫਿਰ ਅਸੀਂ ਅਗਲੀ ਰਣਨੀਤੀ ਜਿਹੜੀ ਹੈ, ਇਹ ਸਾਰੇ ਕਿਸਾਨ ਰਲ ਕੇ ਫਿਰ ਅਸੀਂ ਧਰਨਾ।
ਮੈਂ ਬੇਨਤੀ ਕਰਾਂਗਾ ਕਿ ਮੈਡਮ ਨਾਲ 2 ਮਿੰਟ ਸਾਡੇ ਨਾਲ ਗੱਲ ਕਰੋ। ਆਓ, ਅਸੀਂ ਵਾਰ ਵਾਰ ਇਹ ਬੇਨਤੀ ਕਰਦੇ ਹਾਂ ਕਿ ਜੇ ਕੋਈ ਹੱਲਾ ਗੁੱਲਾ ਹੋ ਗਿਆ ਤੇ ਫਿਰ ਆਪਣੀ ਇਹ ਆਪ ਹੀ ਹੋ ਗਈ, ਉਹਦੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਸਾਡੇ ਨਾਲ ਕੋਈ ਭੈਣ ਨਹੀਂ, ਕੋਈ ਬੀਬੀ ਨਹੀਂ, ਅਸੀਂ ਸਿਰਫ ਕਿਸਾਨ ਤੌਰ ਤੇ ਆਏ ਹਾਂ। ਆਹ ਭੈਣਾਂ ਨੂੰ ਪਾਸੇ ਕੀਤਾ ਜਾਵੇ, ਕਿਉਂਕਿ ਸਾਡੇ ਕਿਸਾਨ ਕੁੜੀਆਂ ਕੋਈ ਬੀਬੀ ਨਹੀਂ ਅਸੀਂ ਲੈ ਕੇ ਆਏ। ਇਸ ਤਰ੍ਹਾਂ ਭੈਣ ਨੂੰ ਬੇਨਤੀ ਆ ਕਿ ਪੁਲਿਸ ਪ੍ਰਸ਼ਾਸਨ ਨੂੰ ਇਹਨਾਂ ਨੂੰ ਪਾਸੇ ਕੀਤਾ ਜਾਵੇ, ਕਿਉਂਕਿ ਅਸੀਂ ਸਿਰਫ ਉਹਨਾਂ ਨੂੰ ਸਵਾਲ ਹੀ ਕਰਦੇ ਹਾਂ। ਜੋ ਮੋਦੀ ਸਰਕਾਰ, ਖੱਟਰ ਸਰਕਾਰ ਕਿਸਾਨਾਂ ਨੂੰ ਖੋਲ੍ਹਦੇ ਹੈ। ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਮੁਰਦਾਬਾਦ! ਮੋਦੀ ਸਰਕਾਰ। ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਨੂੰ ਰਸਤਾ ਦਿੱਤਾ ਜਾਵੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕੋਈ ਅਸੀਂ ਉਹਨਾਂ ਨੂੰ ਸਵਾਲ ਕਰਾਂਗੇ, ਜੇ ਕੋਈ ਪੁਲਿਸ ਹੁੰਦੀ ਆ ਤਾਂ ਉਹਦਾ ਪੁਲਿਸ ਪ੍ਰਸ਼ਾਸਨ ਹੋਊਗਾ। ਅਸੀਂ ਸਾਡੇ ਭਰਾ ਨੇ ਜੋ ਪੁਲਿਸ ਮੁਲਾਜ਼ਮ ਆ, ਇਹ ਵੀ ਸਾਡੇ ਵੀਰ ਨੇ। ਇਸ ਕਰਕੇ ਬੇਨਤੀ ਹੈ ਕਿ ਅਸੀਂ ਉਹਨਾਂ ਨੂੰ ਕੋਈ ਸਵਾਲ ਜਵਾਬ ਕਰਾਂਗੇ ਤੇ ਸਾਨੂੰ ਅੱਗੇ ਜਾਣ ਦਿੱਤਾ ਜਾਵੇ।
ਤੁਸੀਂ ਵਿਰੋਧ ਕਰਨਾ, ਤੁਸੀਂ ਵਿਰੋਧ ਕਰੋ, ਆਪਦਾ ਵਿਰੋਧ ਕਰਨਾ, ਵਿਰੋਧ ਕਰੋ।
ਹੈਲੋ, ਸਾਡੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਨੂੰ ਅੱਗੇ ਜਾਣ ਦਿੱਤਾ ਜਾਵੇ, ਇਹ ਭੈਣਾਂ ਨੂੰ ਪਾਸੇ ਕੀਤਾ ਜਾਵੇ, ਕਿਉਂਕਿ ਸਾਡੇ ਨਾਲ ਤੁਹਾਡੇ ਵਿੱਚ ਕੋਈ ਡਿਊਟੀ ਨਹੀਂ ਹੈਗੀ। ਅਸੀਂ ਉਹਨਾਂ ਤੋਂ ਸਵਾਲ ਜਵਾਬ ਕਰਾਂਗੇ। ਸਾਡਾ ਸ਼ਾਂਤਮਈ ਪ੍ਰਦਰਸ਼ਨ ਹੋਊਗਾ।
ਉਹ ਪਿਛਾਂਹ ਹੋ ਯਾਰ, ਪਿਛਾਂਹ ਹੋ, ਪਿਛਾਂਹ ਹੋ।
ਉਹ ਗਾਂਹ ਕਰ ਲਓ ਜਾਂ ਸਾਈਡ ਤੇ ਕਰ ਲਓ ਬਾਈ। ਆ ਟੱਪ ਲੈ ਗੱਡੀ, ਟੱਪ ਲੈਂਦੇ ਆ, ਟਪਾ ਲਓ ਗੱਡੀ, ਟੱਪੇ ਟੱਪੇ। ਉਹ ਖੜ ਜਾਓ, ਖੜ ਜਾਓ।
ਆ ਗੱਡੀ ਟਪਾਓ, ਆ ਗੱਡੀ ਟਪਾਓ ਇਹਨਾਂ।
ਹੈਲੋ, ਉਹ ਕਿਸਾਨ ਵੀਰਾਂ ਨੂੰ ਬੇਨਤੀ, ਸਾਰੇ ਕਿਸਾਨ ਵੀਰ ਵੀਰ ਜਿਹੜੇ ਪਿੱਛੇ ਖੜੇ ਅੱਗੇ ਆਓ। ਇੱਥੇ ਆਉਂਦਾ ਵੀਰ ਜੀ ਆਪਣਾ ਕਿਸਾਨ ਵੀਰ ਆ, ਸਾਰੇ ਕਿਸਾਨ ਵੀਰ ਅੱਗੇ ਆਓ। ਇਹ ਤੋਂ ਅੱਗੇ ਨਹੀਂ ਆਉਣਾ, ਇੱਥੇ ਆਉਂਦਾ ਕੋਈ ਨਹੀਂ ਫਾਇਦਾ। ਬੇਨਤੀ ਹੈ ਬਾਬਾ ਜੀ, ਸਾਰੇ ਕਿਸਾਨ ਵੀਰ ਤੋਂ ਪਿੱਛੇ ਆ ਵੀਰ ਆ ਵੀਰ ਅੱਗੇ ਆਓ ਵੀਰ ਜੀ। ਅਸੀਂ ਪਹਿਲਾਂ ਕਿਹਾ ਸੀ ਵੀਰ ਜੀ ਸਾਡੀ ਅਸੀਂ ਸ਼ਾਂਤਮਈ ਢੰਗ ਨਾਲ ਜਾਵਾਂਗੇ। ਤੇ ਸਾਨੂੰ ਡੰਡਿਆਂ ਦੀ ਕੋਈ ਪਰਵਾਹ ਨਹੀਂ।
ਮੋਦੀ ਸਰਕਾਰ। ਦੇਖੋ, ਅਸੀਂ ਸਿਰਫ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸਾਂ, ਪੁਲਿਸ ਵਾਲਿਆਂ ਡੰਡੇ ਮਾਰੇ ਸਾਡੇ। ਇਹ ਵੀਡੀਓ ਤੇ ਰਿਕਾਰਡ ਹੋ ਗਿਆ, ਅਸੀਂ ਸੋਸ਼ਲ ਮੀਡੀਆ ਤੇ ਪਾਵਾਂਗੇ ਵੀ ਪੰਜਾਬ ਸਰਕਾਰ ਦੀ ਦੇਖ ਲਓ ਕਰਤੂਤ। ਇਹ ਵੀ ਕਿਸਾਨਾਂ ਦੇ ਪੁੱਤ ਨੇ, ਅਸੀਂ ਵੀ ਕਿਸਾਨਾਂ ਦੇ ਪੁੱਤ, ਕੋਈ ਛੋਟਾ ਕੋਈ ਵੱਡਾ। ਪਰ ਜੇ ਅਸੀਂ ਆਪਦੇ ਹੱਕਾਂ ਲਈ ਕੋਈ ਗੱਲ ਕਰਦੇ, ਕੋਈ ਲੀਡਰ ਹੁੰਦਾ, ਤੇ ਸਾਡੇ ਲਾਠੀਆਂ ਪੈਂਦੀਆਂ, ਸਾਡੇ ਗੋਲੀਆਂ ਮਾਰੀਆਂ ਜਾਂਦੀਆਂ, ਸਾਡੇ ਬੁੱਢੇ ਦੇ ਚਿਹਰੇ ਸੁੱਟੇ ਜਾਂਦੇ ਆ। ਅੱਜ ਜੋ ਮੇਰੀਆਂ ਭੈਣਾਂ ਧੀਆਂ, ਇਹਨਾਂ ਨੂੰ ਇਹਨਾਂ ਨੇ ਜਾਣ ਕੇ ਲਾਇਆ ਸਾਡੇ ਉਹ ਨੀਤੀ।